ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. ਲਓ ਜੀ, ਅੱਜ ਆਪਾਂ ਪਾਉਣ ਲੱਗੇ ਹਾਂ ਅਚਾਰ ਤੇ ਆਪਾਂ ਸਮਾਨ ਰੈਡੀ ਕਰ ਲਿਆ ਆਪਣਾ। ਇੱਧਰ ਟੱਬ ਧੋ ਧੋ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਰੱਖ ਲਿਆ ਤੇ ਆ ਜਿਹੜੇ ਮਸਾਲੇ ਆਪਾਂ ਪਾਉਣੇ ਆ ਅਚਾਰ ਦੇ ਵਿੱਚ, ਇਹ ਵੀ ਆਪਾਂ ਧੋ ਧੋ ਕੇ ਚੰਗੀ ਤਰ੍ਹਾਂ ਧੁੱਪੇ ਸੁਕਾ ਲਏ ਆ, ਸੁੱਕ ਗਏ ਆ। ਤੇ ਅੰਬ ਵੀ ਆਪਣੇ ਸੁੱਕ ਗਏ ਆ, ਧੋ ਧੋ ਕੇ ਸੁਕਾ ਲਏ। ਅੱਗੇ ਤੇ ਮੈਂ ਪਾਉਂਦੀ ਹੁੰਦੀ ਆ, ਅੱਜ ਸਰਦਾਰ ਜੀ ਲੱਗੇ ਆ ਪਾਉਣ ਤੇ ਮੈਂ ਬਣਾਉਂਗੀ ਵੀਡੀਓ। ਅੱਜ ਐਤਕੀਂ ਇਹਨਾਂ ਦੇ ਹੱਥਾਂ ਦਾ ਖਾਵਾਂਗੇ ਅਚਾਰ, ਹਨਾ? ਅੱਗੇ ਮੈਂ ਪਾਉਂਦੀ ਹੁੰਦੀ ਨਾ, ਐਤਕੀਂ ਫਸਟ ਟਾਈਮ ਤੁਸੀਂ ਪਾਉਣ ਲੱਗੇ। ਫਸਟ ਟਾਈਮ ਜਿਹੜੇ ਅਚਾਰ ਆ ਪਾਉਣ ਲੱਗੇ ਉਹ ਸਰਦਾਰ ਜੀ, ਤੇ ਇਹਦੀ ਵੀਡੀਓ ਵੀ ਸਾਂਝੀ ਕਰਨ ਲੱਗੇ ਤੁਹਾਡੇ ਨਾਲ। ਇਹ ਜਦੋਂ ਮਰਜ਼ੀ ਕੱਢ ਕੇ ਵੇਖ ਸਕਦੇ ਮੈਂ ਅਚਾਰ ਪਾਇਆ। ਚਲੋ ਛੇਤੀ ਕਰੋ, ਫਿਰ ਆਪਾਂ ਦੱਸੀਏ ਆਪਾਂ ਕਿੱਦਾਂ ਪਾਉਂਦੇ ਹਾਂ ਅਚਾਰ। ਸਭ ਤੋਂ ਲੇਟ ਪਾਉਣ ਲੱਗੇ ਹਾਂ ਜੀ ਅਸੀਂ ਅਚਾਰ। ਬੜੇ ਲੋਕਾਂ ਦਾ ਬਣ ਗਿਆ ਹੋਣਾ, ਖਾਣ ਵੀ ਡਏ ਹੋਣੇ ਆ। ਆਪਣਾ ਪਿਛਲਾ ਹੀ ਚੱਲੀ ਜਾਂਦਾ ਜੀ। ਚਲੋ ਜੀ, ਆਪਾਂ ਲਏ ਆ ਜੀ ਪੰਜ ਕਿਲੋ ਅੰਬ ਕੱਟੇ ਹੋਏ ਤੇ ਹੁਣ ਆਪਾਂ ਲੱਗੇ ਆ ਟੱਬ 'ਚ ਪਾਉਣ। ਪੰਜ ਕਿਲੋ ਆਪਾਂ ਇਹ ਅਚਾ ਅੰਬ ਲੈਣੇ ਆ ਕੱਟੇ, ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਕਿੰਨੀ ਕਿੰਨੀ ਪਾਉਣੀ ਆ ਉਹ ਆਪਾਂ ਦੱਸਦੇ ਆ ਤੁਹਾਨੂੰ, ਠੀਕ ਹੈ? ਕਿਹੜੀ ਕਿਹੜੀ ਚੀਜ਼ ਕਿੰਨੀ ਕਿੰਨੀ ਵਰਤਣੀ ਆ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਅਸੀਂ ਪਾਉਂਦੇ ਆ। ਸਾਰੇ ਫਰੈਸ਼ ਹੀ ਆ ਪੀਸ, ਚੈੱਕ ਕਰਕੇ ਆਪਾਂ ਧੋਤੇ ਆ। ਲਓ ਜੀ, ਆਪਾਂ ਹੁਣ ਲੱਗੇ ਆ, ਸਭ ਤੋਂ ਪਹਿਲਾਂ ਪਾਵਾਂਗੇ ਇਹਦੇ 'ਚ ਤੇਲ ਥੋੜ੍ਹਾ ਜਿਹਾ, ਤਾਂ ਕਿ ਜਿਹੜੀਆਂ ਇਹ ਜਿਹੜੀਆਂ ਚੀਜ਼ਾਂ ਨਾ ਆਸਾਨੀ ਦੇ ਨਾਲ ਇਹਦੇ 'ਚ ਚਿਪਕ ਜਾਣ, ਮਤਲਬ ਮੈਸ਼ ਹੋ ਜਾਣ, ਹੈ ਨਾ, ਉਸ ਤਰ੍ਹਾਂ ਚੀਜ਼ ਪਕੜ ਨਹੀਂ ਕਰਦੀ। ਤਾਂ ਕਰਕੇ ਅਸੀਂ ਪਹਿਲਾਂ ਤੇਲ ਪਾਵਾਂਗੇ ਥੋੜ੍ਹਾ ਜਿਹਾ। ਤੇ ਆਪਾਂ ਲਿਆ ਵਾ ਜੀ ਇਹ ਢਾਈ ਸੌ ਗ੍ਰਾਮ ਆਪਾਂ ਲਏ ਆ ਮੇਥੇ, ਦੋ ਸੌ ਗ੍ਰਾਮ ਸੌਂਫ ਤੇ ਪੰਜਾਹ ਗ੍ਰਾਮ ਕਾਲੀਆਂ ਮਿਰਚਾਂ। ਇੱਧਰ ਨਾ, ਇੱਧਰ ਸੀਰਤ ਵੀ ਪੂਰੀ ਹੈਲਪ ਡਿਆ ਵਾ ਕਰਾਉਣ। ਸੀਰਤ ਨੇ ਬੜਾ ਪਰੇਸ਼ਾਨ ਕੀਤਾ ਹੁੰਦਾ ਹਰੇਕ ਕੰਮ 'ਚ ਆਪਾਂ ਨੂੰ। ਨਿੱਕੇ ਜਿਹੇ ਗੁੱਗੇ ਨੇ ਆਪਣੇ ਸੋਹਣੇ ਜਿਹੇ ਪੁੱਤ ਨੇ। ਇੱਧਰ ਤੇਲ ਪਾ ਕੇ ਥੋੜ੍ਹਾ ਜਿਹਾ ਤੇ ਡਏ ਆ।
ਤੇਲ ਬੰਦ ਕਰ ਦੋ।
ਹਾਂ, ਤੇਲ ਬਸ ਇੰਨਾ ਕੁ ਪਾਇਆ ਹਜੇ ਆਪਾਂ, ਬਾਕੀ ਬਾਅਦ ਚ ਪਾਉਂਗੀ। ਲਿਆਓ ਬੇਟਾ ਦੋ। ਸੀਰਤ ਵੀ ਲਾਗੇ ਬੈਠਾ ਜਾਚ ਸਿੱਖਣ ਦੇ, ਅਗਲੇ ਸਾਲ ਸੀਰਤ ਨੇ ਪਾ ਲੈਣਾ।
ਬੰਦਾ ਬੋਲਦਾ ਬੋਲਦਾ।
ਹਾਂਜੀ।
ਹਾਏ ਹਾਏ ਹਾਏ, ਗਿਆ ਤੇਰੀ।
ਇੱਧਰ ਆ। ਹਾਂ, ਹੱਥ ਤੇ ਸਾਹ ਤੁਸੀਂ। ਚਲੋ ਪਾਓ। ਹੁਣ ਇਹ ਸਾਰਾ ਸਮਾਨ ਆਪਾਂ ਲੱਗੇ ਪਾਉਣ। ਨੋ ਬੇਟਾ ਨੋ, ਆਏ ਚੀਜ਼ਾਂ ਡੁੱਲ ਜਾਣਗੀਆਂ। ਤੁਸੀਂ ਇਹ ਜਿਹੜੀਆਂ ਚੀਜ਼ਾਂ ਆਪਣੇ ਟੇਸਟ ਮੁਤਾਬਕ ਲੈ ਸਕਦੇ ਹੋ, ਅਸੀਂ ਆਪਾਂ ਟੇਸਟ ਆਪਣੇ ਟੇਸਟ ਮੁਤਾਬਕ ਲਈਆਂ ਹੈ। ਕਾਲੀਆਂ ਮਿਰਚਾਂ, ਸੌਂਫ ਤੇ ਮੇਥੇ। ਕਲੌਂਜੀ ਵੀ ਵੈਸੇ ਤੁਸੀਂ ਪਾ ਸਕਦੇ ਜੋ, ਪਰ ਅਸੀਂ ਨਹੀਂ ਪਾਈ, ਸਾਨੂੰ ਵਧੀਆ ਨਹੀਂ ਲੱਗਦੀ ਪਾਉਣੀ ਤਾਂ ਕਰਕੇ। ਹੈ ਨਾ ਸਰਦਾਰ ਜੀ?
ਮੇਥੇ ਵੱਧ ਪਾਓ ਨਹੀਂ।
ਹਾਂਜੀ, ਮੇਥੇ ਵੱਧ ਪਾਓ ਅਚਾਰ 'ਚ, ਉਹ ਜ਼ਿਆਦਾ ਵਧੀਆ ਰਹਿਣਗੇ।
ਉਸ ਸਰੀਰ ਵਾਸਤੇ, ਸਿਹਤ ਵਾਸਤੇ ਵਧੀਆ ਹੁੰਦੇ।
ਹਾਂਜੀ, ਸਿਹਤ ਵਾਸਤੇ ਵਧੀਆ ਹੁੰਦੇ ਮੇਥੇ, ਵੱਧ ਪਾਇਆ ਕਰੋ। ਅਸੀਂ ਵੱਧ ਪਾਉਂਦੇ ਹਨਾ, ਦੂਜੀਆਂ ਅਸੀਂ ਢਾਈ ਸੌ ਗ੍ਰਾਮ ਪਾਏ ਆ ਮੇਥੇ ਪੰਜ ਕਿਲੋ ਅਚਾਰ 'ਚ। ਇਹ ਤੋਂ ਬਾਅਦ ਆਪਾਂ ਅੰਬ ਦਾ ਉਹ ਪਾਉਣਾ ਮੁਰੱਬਾ। ਲਓ ਜੀ, ਸਾਰਾ ਸਮਾਨ ਆਪਾਂ ਇਹਦੇ ਚ ਪਾਤਾ, ਹੁਣ ਲੱਗੇ ਆ ਲੂਣ ਪਾਉਣ। ਐਰਕੀ ਅਚਾਰ ਜਿਹੜਾ ਸ਼ੁਭ ਹੱਥਾਂ ਨਾਲ ਪੈਂਦੇ ਆ।
ਆਪਾਂ ਅੱਧਾ ਕਿਲੋ ਲਗਭਗ
ਲਗਭਗ ਅੱਧਾ ਕਿਲੋ ਨਮਕ ਜਿਹੜਾ ਪਾਉਣਾ ਵਾ।
ਆਪਾਂ ਸਿੱਧਾ ਨਮਕ ਯੂਜ਼ ਕਰਦੇ ਹਾਂ, ਤੁਸੀਂ ਵੀ ਉਹ ਕਰਿਆ ਕਰੋ।
ਹਾਂਜੀ, ਸਿੱਧਾ ਨਮਕ ਬੈਸਟ ਹੁੰਦਾ ਵਾ।
ਸਿੱਧਾ ਸਿੱਧਾ ਨੈਚੁਰਲ ਹੁੰਦਾ ਨਾ ਇਹ।
ਹਾਂਜੀ, ਸਾਹ ਆਂਦਾ ਮੇਰੇ ਹੱਥਾਂ ਦੇ ਪਾ ਦਿਓ।
ਇਹ ਖਾਣਾ ਵਾ।
ਚਲੋ ਚਲੋ ਜੀ, ਹਲਦੀ ਲੱਗੀ ਹੁਣ ਆਪਾਂ ਪਾਉਣ।
ਹਾਏ ਹਾਏ ਹਾਏ।
ਨੋ ਬੇਬੀ, ਹੁਣ ਪਾਉਂਦੇ ਪਏ ਆ ਆਪਾਂ ਹਲਦੀ। ਦੋ ਸੌ ਗ੍ਰਾਮ ਹਲਦੀ ਹੈ ਨਾ?
ਐਂਟੀਬਾਇਓਟਿਕ ਹੁੰਦੀ ਆ, ਸਿਹਤ ਪੱਕੀ ਹੈਗੀ ਆਪਣੀ।
ਹਾਂ,
ਸਰੀਰ ਦੀ ਜ਼ਖਮ ਵਗੈਰਾ ਕੱਢਦੀ ਹੈ।
ਹਲਦੀ ਥੋੜੀ ਵੱਧ ਵੀ ਪੈ ਜੇ ਕੋਈ ਚੱਕਰ ਨਹੀਂ।
ਹਾਏ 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 ਹਾਏ।
ਸੀਰਤ ਵੇਖ ਸਕਦੇ ਤੁਸੀਂ ਕਿੰਨਾ ਪਰੇਸ਼ਾਨ ਕਰਦੇ ਆ ਸਾਨੂੰ ਅਚਾਰ ਪਾਉਂਦਿਆਂ ਨੂੰ। ਨੋ ਬੇਟਾ, ਇੱਧਰ ਆ ਜਾਓ, ਚਲੋ ਮੈਂ ਤੁਹਾਨੂੰ ਬਾਹਰ ਲੈ ਕੇ ਜਾਵਾਂ। ਲਓ ਜੀ, ਹਲਦੀ ਆਪਾਂ ਦੋ ਸੌ ਗ੍ਰਾਮ ਦਾ ਪੈਕਟ ਹੀ ਪੂਰੀ ਪਾਤੀ ਆ ਜੀ।
ਨਮਕ ਦਾ ਧਿਆਨ ਰੱਖ ਹਲਦੀ ਦਾ ਵੀ।
ਤੇ ਨਮਕ ਜਿਹੜਾ ਇੱਕ ਪੈਕਟ ਸੀ ਉਹਦੇ ਚੋਂ ਆਪਾਂ ਮਤਲਬ ਅੱਧਾ ਪਾਇਆ, ਅੱਧਾ ਨਹੀਂ ਰੱਖ ਲੈਣਾ ਵਾ, ਕਿਉਂਕਿ ਨਮਕ ਚ ਅੱਧੇ ਤੋਂ ਥੋੜਾ ਜਿਹਾ ਵੱਧ ਪਾਵਾਂਗੇ।
ਅੱਧੇ ਵੱਧ ਬਣਾ ਥੋੜ੍ਹੀ ਜਿਹੀ। ਚਲੋ।
ਸਾਰਾ ਸਮਾਨ ਆਪਣਾ ਪੈ ਗਿਆ ਅਚਾਰ ਦੇ ਵਿੱਚ। ਲੈ ਆ ਕਰ। ਚਲੋ ਜੀ, ਵਾਹਿਗੁਰੂ ਕਹਿ ਕੇ ਆਪਾਂ ਲੱਗੇ ਆ ਪਾਉਣ ਡੱਬੇ ਦੇ ਵਿੱਚ ਅਚਾਰ। ਸਾਰੀਆਂ ਚੀਜ਼ਾਂ ਆਪਾਂ ਮੈਸ਼ ਕਰ ਲਈਆਂ ਚੰਗੀ ਤਰ੍ਹਾਂ। ਇਹਦੇ 'ਚ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਤੇ ਕਲੌਂਜੀ ਵੀ ਪਾ ਸਕਦੇ ਹੈ।
ਮੈਕਸ ਮਿਕਸ।
ਚਲੋ ਜੀ, ਆਪਾਂ ਬਾਬੇ ਦਾ ਨਾਂ ਲੈ ਕੇ ਡੱਬੇ 'ਚ ਅਚਾਰ ਪਾਉਣਾ ਕਰਤਾ ਜੀ ਸ਼ੁਰੂ। ਵਾਹਿਗੁਰੂ ਸੁੱਖ ਰੱਖੇ ਹਨਾ, ਸਾਰਾ ਸਾਲ ਖਾਣਾ ਆਪਾਂ। ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਤੁਸੀਂ ਲਾਲ ਮਿਰਚਾਂ ਤੇ ਕਲੌਂਜੀ ਵੀ ਪਾ ਸਕਦੇ ਜੋ। ਅਸੀਂ ਲਾਲ ਮਿਰਚਾਂ ਤੇ ਕਲੌਂਜੀ ਨਹੀਂ ਪਾਉਂਦੇ, ਵੈਸੇ ਸਾਨੂੰ ਮਤਲਬ ਨਹੀਂ ਵਧੀਆ ਲੱਗਦੀਆਂ ਬਾਜ਼ਾਰ ਦੀਆਂ ਲਾਲ ਮਿਰਚਾਂ ਪਾਉਣੀਆਂ।
ਚੱਲ ਉਹ ਵੀ ਕਾਲੀ ਪਈ ਹੈ।
ਸਾਡੇ ਘਰੇ ਪਈਆਂ ਲਾਲ ਮਿਰਚਾਂ, ਉਹ ਓਏ ਪੀਸਣ ਵਾਲੀਆਂ ਵਾ ਹਜੇ, ਤੇ ਉਹ ਅਸੀਂ ਪੀਸ ਕੇ ਜੇ ਪਾਉਣੀਆਂ ਹੋਣਗੀਆਂ ਤੇ ਬਾਅਦ 'ਚ ਪਾ ਲਾਂਗੇ।
ਸਾਰੇ ਵੜ ਗਏ।
ਹਾਲ ਦੀ ਘੜੀ ਅਸੀਂ ਨਹੀਂ ਪਾਈਆਂ। ਤੇ ਮੈਂ ਨੌਲੇਜ ਵਾਸਤੇ ਦੱਸ ਸਕਦੀ ਹਾਂ, ਦੱਸ ਦਿੰਦੀ ਹਾਂ, ਕਲੌਂਜੀ ਤੇ ਲਾਲ ਮਿਰਚਾਂ ਤੁਸੀਂ ਪਾ ਸਕਦੇ। ਤੇ ਇਹਦੇ 'ਚ ਹੁਣ ਆਪਾਂ ਪਾਈਆਂ ਵਾ ਇਹ ਮੇਥੇ, ਕਾਲੀਆਂ ਮਿਰਚਾਂ, ਸੌਂਫ, ਹਲਦੀ ਤੇ ਲੂਣ।
ਨਹੀਂ
ਸੀਰਤਾਂ ਦਾ ਦਵਾ ਦਵ ਢੱਕਣ ਬੰਦ ਕਰ ਦੋ ਪੁੱਤ, ਪਾ ਲੈਣ ਦੋ ਪਾਪਾ ਜੀ ਨੂੰ। ਹਾਂ, ਚਲੋ ਜੀ, ਆਪਣਾ ਪੈ ਗਿਆ ਜੀ ਅਚਾਰ।
ਆਪਣੇ ਬਾਹ ਪਹਿਲਾਂ।
ਵਾਹਿਗੁਰੂ ਮਹਾਰਾਜ ਸੁੱਖ ਰੱਖੇ। ਹੁਣ ਥੋੜੇ ਦਿਨਾਂ ਦਾ, ਇੱਕ ਦੋ ਦੋ ਪੰਜਾਂ ਛੇ ਦਿਨਾਂ ਤੱਕ ਬਣ ਜਾਣਾ ਹਨਾ, ਧੁੱਪਾਂ ਲੱਗਦੀਆਂ ਰਹੀਆਂ ਤੇ
ਦੋ ਦਿਨ ਹੋ ਜਾਣਗੇ। ਹੂੰ। ਹਾਏ।
ਬਣ ਹੀ ਜਾਊਗਾ ਨਾ।
ਹੂੰ।
ਚਲੋ, ਅਚਾਰ ਆਪਣਾ ਪੈ ਗਿਆ। ਹੁਣ ਆਪਾਂ ਪਾਉਣਾ ਹੈ ਅੰਬ ਦਾ ਮੁਰੱਬਾ। ਇਹ ਉਹ ਉਹ ਦੇਖਦੇ ਆ, ਜੇ ਤੇ ਹੁਣ ਟਾਈਮ ਲੱਗਾ ਤੇ ਹੁਣ, ਨਹੀਂ ਤੇ ਕੱਲ ਨੂੰ ਪਾਵਾਂਗੇ। ਉਹਦੀ ਵੀ ਵੀਡੀਓ ਆਪਾਂ ਅਪਲੋਡ ਜ਼ਰੂਰ ਕਰਾਂਗੇ। ਅੰਬ ਹੈਂ ਹਾਂ, ਹੋ ਸਕੇ ਤੇ ਇਹਦੇ ਨਾਲ ਹੀ ਐਡ ਕਰ ਦਾਂਗੇ ਅਸੀਂ ਅੰਬਾਂ ਦਾ ਮੁਰੱਬਾ।
ਉਹਦੇ ਨਾਲ ਹੀ ਐਡ ਕਰਦੀ ਇਹਦੇ ਇਹਦੇ ਨਾਲ ਹੀ ਐਡ ਕਰਦੀ।
ਬਹੁਤ ਟੇਸਟੀ ਬਣਦਾ ਹੁੰਦਾ ਉਹ ਵੀ। ਅੱਗੇ ਵੀ ਇੱਕ ਦਿਨ ਅਸੀਂ ਬਣਾਇਆ ਸੀ ਤੇ ਉਦਣ ਅਸੀਂ ਕੀਤੀ ਨਹੀਂ। ਇੱਧਰ ਦੇਖੋ ਹੱਥ, ਹੱਥ ਦੇਖੋ। ਇਹ ਲਾ ਦੋ ਕਦੇ ਕੰਧ ਤੇ ਲਾ ਦੋ, ਐ ਪੰਜਾ ਛਪ ਜਾਣਾ। ਅੰਬਾਂ ਦਾ ਜਿਹੜਾ ਮੁਰੱਬਾ ਵਾ, ਅੱਗੇ ਵੀ ਇੱਕ ਦਿਨ ਅਸੀਂ ਬਣਾਇਆ ਸੀ, ਉਦਣ ਅਸੀਂ ਵੀਡੀਓ ਬਣਾਈ ਪਰ ਅਪਲੋਡ ਨਹੀਂ ਕੀਤੀ ਗਈ। ਐਤਕੀ ਅਸੀਂ ਸਾਰੀ ਵੀਡੀਓ ਬਣਾਵਾਂਗੇ, ਨਾਲੇ ਦੱਸਾਂਗੇ ਕਿੱਦਾਂ ਕਿੱਦਾਂ ਅੰਬਾਂ ਦਾ ਮੁਰੱਬਾ ਬਣਾਈਦਾ ਵਾ। ਤੇ ਤੁਸੀਂ ਵੀਡੀਓ ਜ਼ਰੂਰ ਦੇਖਿਓ।
ਇਹਦੀ ਗੱਲ ਵੀ
ਹੂੰ ਦੇਖ ਲੈਂਦੇ ਆ ਜੇ ਹੁਣ ਕਵੇਲਾ ਨਾ ਹੁੰਦਾ ਉਹ ਤੁਹਾਨੂੰ।
ਕਰ ਵੀ ਕਰ ਵੀ
ਤੇ ਤੇ ਇੱਧਰ ਪੈ ਗਿਆ ਜੀ ਆਪਣਾ ਅਚਾਰ।
ਇਹ ਦਸ ਮਿੰਟ ਲੱਗਣੇ।
ਇਹਨੂੰ ਆਪਾਂ ਰੱਖ ਦਿੰਦੇ ਆ ਜੀ ਧੁੱਪੇ। ਸੀਰਤ ਸਾਡਾ ਬਹੁਤ ਖਰਾਬ ਕਰਦਾ ਵਾ, ਕੱਪੜੇ ਨਹੀਂ ਪਵਾਉਂਦਾ ਪੂਰੇ। ਬੜਾ ਰੌਲਾ ਰੱਪਾ ਇਹਦੇ ਨਾਲ ਕਰੀਦਾ ਵਾ, ਪਰ ਇਹ ਮੰਨਦਾ ਨਹੀਂ ਹੈ ਕਿਸੇ ਦੀ ਵੀ। ਪਰੇਸ਼ਾਨ ਬਹੁਤ ਕਰਦਾ ਇਹ ਸਾਨੂੰ, ਗੰਦਾ ਬੇਬੀ।
ਸਾਰੇ ਆਂਦੇ ਬੱਚੇ ਅੱਜ ਕੱਲ੍ਹ ਦੇ ਸ਼ੈਤਾਨ ਹੁੰਦੇ ਆ, ਪਰ ਇਹ ਆ ਅਸੀਂ ਤੇ ਸਾਡੀ ਇਹ ਮੰਨਣੀ, ਸਾਡਾ ਬੱਚਾ ਸਭ ਤੋਂ ਜ਼ਿਆਦਾ ਹੀ ਸ਼ੈਤਾਨ ਆ। ਤੇ ਲਓ ਜੀ, ਆਹ ਜਿਹੜੇ ਆਪਣੇ ਅੰਬ ਆ, ਇਹਨਾਂ ਦਾ ਪਾਵਾਂਗੇ ਜੀ ਆਪਾਂ ਮੁਰੱਬਾ। ਅੰਬਾਂ ਦਾ ਮੁਰੱਬਾ ਪਾ ਕੇ ਰੱਖਾਂਗੇ। ਉਹ ਵੀ ਮਤਲਬ ਆਪਾਂ ਕਿੰਨੇ ਦਿਨ ਤੱਕ ਵਰਤ ਸਕਦੇ?
ਹਾਂ,
ਜਿੰਨੇ ਦਿਨ ਤੱਕ ਮਰਜ਼ੀ। ਹਾਂ,
ਮਤਲਬ ਪੰਜ ਸੱਤ ਦਸ ਦਿਨ ਫਰਿੱਜ ਰੱਖ ਕੇ ਯੂਜ਼ ਕਰ ਲਓ, ਫਿਰ ਐਕਸਟਰਾ ਚੀਜ਼ ਪਾਉਣੀ ਪੈਣੀ ਮਤਲਬ।
ਹਾਂ ਹਾਂ, ਫਰਿੱਜ 'ਚ ਰੱਖ ਕੇ ਆਪਾਂ ਉਹਨੂੰ ਉਹਨੂੰ ਵਧੀਆ ਤਰੀਕੇ ਨਾਲ ਵਰਤ ਸਕਦੇ ਹਾਂ ਕਾਫੀ ਦਿਨਾਂ ਤੱਕ। ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਤੇ ਕੱਟ ਲੈਣੇ ਆ। ਲਿਆ ਜੀ ਕਿਲੋ ਅੰਬ, ਆਪਾਂ ਲੈ ਲਿਆ ਕਿਲੋ ਅੰਬ, ਕੱਚੇ ਅੰਬ ਲੈਣੇ ਆ ਕਿਲੋ। ਇਹ ਛਿੱਲ ਕੇ ਫਿਰ ਇਹਨਾਂ ਨੂੰ ਕੱਟਣਾ ਵਾ, ਫਿਰ ਉਸ ਤੋਂ ਬਾਅਦ ਦੱਸਦੇ ਆ ਵੀ ਕਿੱਦਾਂ ਕਿੱਦਾਂ ਆਪਾਂ ਕਰਨਾ ਹੈ ਨਾ, ਕਿਵੇਂ ਕਿਵੇਂ ਬਣਾਉਣਾ ਵਾ। ਤੁਸੀਂ ਵਲੌਗ ਨੂੰ ਐਂਡ ਤੱਕ ਵੇਖਿਓ, ਬਹੁਤ ਵਧੀਆ ਚੀਜ਼ ਬਣਾਉਣੀ ਆ ਅਸੀਂ। ਜਾ ਜਾ ਕੇ ਆਉਣੀ ਬਣਾਉਣੀ ਅਸੀਂ। ਤੇ ਆਹੋ ਦੇ ਤੂੰ ਡੱਕਦਾ ਜਿਹੜਾ ਨਿੱਕਾ ਹੁੰਦਾ, ਜਾ ਜਾ ਅਸੀਂ ਚੁੰਡੀਆਂ ਵੱਢਣ ਡੈ ਪਈ ਮੇਰੇ।
ਕਮੀਜ਼ ਵੀ ਆਣਾ।
ਚਲੋ ਆਪਾਂ ਮਿਲਦੇ ਆ ਜੀ। ਲਓ ਜੀ, ਅੰਬ ਆਪਾਂ ਛਿੱਲ ਕੇ ਕੱਟ ਲਏ ਆ, ਕੱਟ ਕੇ ਤੇ ਆਪਾਂ ਰੱਖੇ ਆ ਥਾਲੀ ਦੇ ਵਿੱਚ। ਲਓ ਜੀ, ਹੁਣ ਮੈਂ ਪਾਣੀ ਗਰਮ ਕਰਤਾ ਸੀ ਤੇ ਉਹਦੇ ਵਿੱਚ ਲੱਗੀ ਆ ਹੁਣ ਇਹ ਜਿਹੜੇ ਕੱਟੇ ਹੋਏ ਅੰਬ, ਤੇ ਫਿਰ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ ਉਹ ਵੀ ਮੈਂ ਦੱਸਦੀ ਤੁਹਾਨੂੰ। ਸਭ ਤੋਂ ਪਹਿਲਾਂ ਮੈਂ ਹਰੀ ਮਿਰਚ ਜਿਹੜੀ ਉਹ ਚੀਲੀ ਕਟਰ ਕਰ ਲਈ ਆ, ਚੀਲੀ ਕਟਰ ਕਰਕੇ ਤੇ ਉਹ ਇਹਦੇ ਵਿੱਚ ਆਪਾਂ ਪਾਉਣੀ ਆ ਹਰੀ ਮਿਰਚ ਵੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ ਤੇ ਗਰਮ ਮਸਾਲਾ। ਹਰੀ ਮਿਰਚ ਆਪਾਂ ਪਾਤੀ ਆ ਤੇ ਖੰਡ ਵੀ ਇਹਦੇ ਵਿੱਚ ਪਾਉਣੀ ਆ, ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਇਹ ਬਣਦਾ ਹੈ। ਓਕੇ, ਪਾਣਾ ਲੂਣ ਦਾ ਤੇ ਪਾਉਣਾ ਮਸਾਲਾ, ਤੇ ਹੁਣ ਪਾ ਲਾ ਪਹਿਲਾਂ ਖੰਡ, ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਓਕੇ ਜੀ, ਆਪਣਾ ਬਣ ਗਿਆ ਵਾ ਜੀ ਅੰਬਾਂ ਦਾ ਮੁਰੱਬਾ। ਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਵਾ ਟੇਸਟ ਕਰਵਾਵਾਂਗੇ ਸਰਦਾਰ ਜੀ ਨੂੰ, ਉਹ ਚੈੱਕ ਕਰਕੇ ਦੱਸਣਗੇ ਕਿੱਦਾਂ ਦਾ ਬਣਿਆ। ਆ ਦੇਖ ਸਕਦੇ ਹੋ ਜੀ, ਬਣ ਕੇ ਹੋ ਗਿਆ ਰੈਡੀ।
ਮੇਰਾ
ਆ ਲਓ ਜੀ, ਟੇਸਟ ਕਰਕੇ ਦੱਸਣਗੇ ਹੁਣ, ਸਹੀ ਸਹੀ ਦੱਸਿਓ। ਗਰਮ ਬੜਾ ਹੋਣਾ, ਗਰਮ ਤੇ ਹੋਣਾ ਹੀ ਫਿਰ। ਗਰਮ ਬੜਾ ਜੋ ਬੱਚਿਓ, ਧਿਆਨ ਨਾਲ
ਮੈਂ ਬੜਾ ਖਾਣਾ ਹੈ।
ਬੋਲੋ।
ਖਾਓ, ਖਾਓ, ਛੇਤੀ ਖਾ ਕੇ ਦੱਸੋ। ਜੇ ਕਿਸੇ ਚੀਜ਼ ਦੀ ਘਾਟ ਹੋ ਤਾਂ ਦੱਸ ਦਿਓ। ਵਧੀਆ ਬਣਿਆ, ਸੁਪਰ ਡੁਪਰ, ਸੁਪਰ ਡੁਪਰ। ਆਹ ਵਾਲਾ ਤੈਨੂੰ ਨੀ ਕੈਮਰੇ 'ਚ ਲੈਣਾ, ਤੈਨੂੰ ਨੀ ਕੈਮਰੇ 'ਚ ਲੈਣਾ। ਵੇਂਦਾ ਵਾ, ਵੇਖ ਕਿੱਦਾਂ। ਬਸ ਹੁਣ ਓਕੇ ਰਿਪੋਰਟਾਂ।
ਉਹ ਤੋਂ ਲਾਦਾ ਇੰਡਕਸ਼ਨ ਤੋਂ ਤੇ ਜੇ ਉਹ ਤੇ ਪਿਆ ਰਹਿੰਦਾ। ਬੰਦ ਕੀਤਾ ਉਹਦਾ।
ਬਣ ਗਿਆ।
ਹੈਂ, ਬਣ ਗਿਆ ਹੁਣ, ਇੰਡ- ਬੰਦ ਕਰਤਾ ਮੈਂ, ਠੀਕ ਹੈ ਨਾ? ਤੇ ਹੋਰ ਸੇਕ ਲਵਾਉਣ ਦੀ ਤਾਂ ਨਹੀਂ ਲੋੜ? ਓਕੇ ਜੀ, ਤੁਸੀਂ ਦੇਖ ਸਕਦੇ ਜੋ ਅੰਬਾਂ ਦਾ ਮੁਰੱਬਾ ਹੈ ਨਾ, ਇਹੀ ਬੋਲਦੇ ਨੇ ਇਹਨੂੰ।
ਹੂੰ। ਇਹ ਰੋਟੀ ਨਾਲ ਖਾਣ ਵਾਸਤੇ ਹੈ ਵੈਸੇ।
ਹਾਂਜੀ, ਰੋਟੀ ਨਾਲ ਖਾਣ ਵਾਸਤੇ ਆ, ਵੈਸੇ ਤੁਸੀਂ ਉਦਾਂ ਵੀ ਖਾ ਸਕਦੇ ਜੋ ਜੇ ਤੁਹਾਡਾ।
ਆਹ ਮਸਾਲਾ ਵਗੈਰਾ ਪਾਇਆ ਨਾ ਵਿੱਚ, ਉਹ ਫਿਰ ਨਹੀਂ ਪਾਈਦਾ ਵੈਸੇ।
ਹਾਂ ਹਾਂ, ਇਹਦੇ 'ਚ ਇਹਦੇ 'ਚ ਆਪਾਂ ਸਾਰਾ ਕੁਝ ਪਾਇਆ ਵਾ। ਉਹ ਮੈਂ ਜਦੋਂ ਪਾਇਆ ਸੀ ਉਦੋਂ ਤੁਹਾਨੂੰ ਦੱਸਿਆ ਸੀ ਕੀ ਕੀ ਇਹਦੇ 'ਚ ਪਾਇਆ ਵਾ।
ਹੂੰ।
ਹਾਏ ਹਾਏ, ਹਲੇ ਵੀ ਸੇਕ ਲੱਗਣ ਦਿਆ ਵਾ ਥੋੜਾ ਜਿਹਾ, ਆਪਾਂ ਹੋਰ ਸੇਕ ਲਵਾ ਲੈਨੇ ਆ। ਵੈਸੇ ਤੇ ਲਗਭਗ ਬਣ ਹੀ ਗਿਆ ਵਾ। ਤੁਸੀਂ ਦੇਖ ਸਕਦੇ ਜੋ ਇਹਦੀ ਲੁੱਕ। ਤੇ ਇੱਧਰ ਆਪਾਂ ਬਣਾਇਆ ਵਾ ਜੀ ਬੋਲਾ। ਹੁਣ ਆਪਾਂ ਬੋਲਾ ਦਵਾਂਗੇ ਸਾਰਿਆਂ ਨੂੰ। ਆਈ।